ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਾਰ ਵੇਖੋ ਕਿੰਨੇ ਮਾੜੇ ਹਾਲਾਤ ਆ ਅੱਗ ਦੇ। ਐਰਕੀ ਰੋਕ ਨਹੀਂ ਲੱਗੀ ਤੇ ਵੇਖ ਲਓ ਅੱਗ ਕਿੰਨੀ ਜ਼ਿਆਦੀ ਲੋਕਾਂ ਨੇ ਲਾਈ ਚਾਰ ਚੁਫੇਰੇ ਤੇ ਕਿੰਨੇ ਰੁੱਖ ਮੱਚ ਗਏ, ਕਿੰਨੇ ਆਲ੍ਹਣੇ ਮੱਚ ਗਏ, ਕਿੰਨੇ ਜਾਨਵਰ ਮੱਚ ਗਏ, ਪਤਾ ਨਹੀਂ ਕਿੰਨੇ ਐਰਕੀ ਡੰਗਰ ਬੱਕਰੀਆਂ ਵੀ ਮੱਚ ਗਈਆਂ। ਤੁਸੀਂ ਵੇਖ ਹੀ ਰਹੇ ਹੋ ਕਈ ਥਾਂ ਸੋਸ਼ਲ ਮੀਡੀਆ ਤੇ। ਆਹ ਵੇਖ ਲਓ ਹੁਣ ਅੱਗ ਆਈ ਦਾ ਕਿੰਨਾ ਪੁਰਾਣਾ ਬੂਟਾ, ਸੌ ਸਾਲ ਸੌ ਸਾਲ ਤੋਂ ਵੱਧ ਪੁਰਾਣਾ ਬੂਟਾ ਇਹ ਜਿਹੜਾ ਦਰਖਤ ਵਾ, ਇਹ ਵਣ ਦਾ ਦਰਖਤ ਵਾ। ਵਣ ਬਹੁਤ ਜ਼ਿਆਦਾ ਮਤਲਬ ਕਿ ਸਾਡੇ ਇੱਥੇ ਵਿਰਲੇ ਵਿਰਲੇ ਰਹਿ ਗਏ ਹੁਣ, ਕੁਝ ਮੱਚ ਗਏ, ਕੁਝ ਵੱਢੇ ਗਏ, ਕੁਝ ਟੁੱਕੇ ਗਏ, ਬਸ ਦੋ ਚਾਰ ਬਚੇ ਇੱਥੇ ਹੁਣ। ਆਹ ਵੇਖ ਲਓ ਵੀ ਸੜ ਕੇ ਸਵਾਹ ਆ ਗਿਆ ਵਣ। ਆਹ ਵੇਖ ਲਓ ਵਿੱਚ ਖੁੱਡਾਂ ਜਿਹੜੀਆਂ ਬਣੀਆਂ, ਇਹਨਾਂ ਵਿੱਚ ਜਾਨਵਰ ਰਹਿੰਦੇ ਸੀ, ਐ ਜਾਨਵਰ ਮੱਚ ਗਏ, ਕੁਛ ਨਹੀਂ ਬਚਿਆ ਵਿੱਚ, ਕੋਇਲਾਂ ਬਹੁਤ ਕੁਝ ਜਾਨਵਰ, ਸਾਰੇ ਬਹੁਤ ਜਾਨਵਰ ਮੱਚ ਗਏ। ਹੁਣ ਤਾਂ ਦੂਜੇ ਪਾਸੇ ਵੀ ਜਾਵਾਂਗੇ, ਉੱਧਰਲੀ ਸਾਈਡ ਪਿੱਪਲ ਘੱਟੋ ਘੱਟ ਚਾਲੀ ਫੁੱਟ ਉੱਚਾ ਪਿੱਪਲ ਆ, ਜਿੱਥੇ ਅੱਗ ਤਾਂ ਚੜ੍ਹ ਗਈ ਵੀ ਇੰਨੀ ਸਪੀਡ ਦੇ ਨਾਲ, ਹਵਾ ਦੇ ਨਾਲ ਅੱਗ ਉੱਪਰ ਜਾ ਗਿਆ। ਉਹ ਵੇਖ ਲਓ ਪਿੱਪਲ, ਨਿੱਕੇ ਪਿੱਪਲ ਵੀ ਤੇ ਸੁੱਕੇ ਉਹ ਬੂਟੇ ਵੀ ਸਾਰੇ ਐ ਮੱਚ ਗਏ। ਥੱਲੇ ਧਰਤੀ ਵੀ ਵੇਖੋ ਵੀ ਐ ਧਰਤੀ ਸੜ ਕੇ ਸਵਾਹ ਹੋ ਗਈ। ਐ ਚਾਰ ਚੁਫੇਰੇ ਤੋਂ ਨਿਗਾਹ ਮਾਰ ਸਕਦੇ ਜੋ। ਉਹ ਵੇਖ ਲਓ ਅਜੇ ਵੀ ਅੱਗ ਧੁਖ ਰਹੀ ਮਾੜੀ ਮਾੜੀ ਆ ਉਹ ਰੂੜੀ ਤੇ। ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਗਏ। ਆਹ ਰੁੱਖ ਤੁਸੀਂ ਵੇਖੋ, ਹੈਰਾਨਗੀ ਵਾਲੀ ਗੱਲ ਆ, ਇੱਕ ਹਰਿਆ ਭਰਿਆ ਰੁੱਖ ਸੀ, ਐ ਹਰੇ ਹਰੇ ਪੱਤੇ ਸੀ, ਐ ਸੜ ਕੇ ਸਵਾਹ ਹੋ ਗਿਆ। ਨਿਗਾਹ ਮਾਰ ਕੇ ਚਾਰ ਚੁਫੇਰੇ ਤੁਸੀਂ ਵੇਖ ਸਕਦੇ ਜੋ। ਆਹ ਵੇਖ ਲਓ ਕਿੰਨੇ ਜਾਨਵਰਾਂ ਦੇ ਵਿੱਚ ਇੱਥੇ ਜ਼ਿਆਦਾਤਰ ਸਾਡੇ ਇੱਥੇ ਜਾਨਵਰ ਬਹੁਤ ਪਿਆਰੇ ਪਿਆਰੇ ਜਾਨਵਰ ਰਹਿੰਦੇ ਸੀ, ਕੋਇਲਾਂ ਰਹਿੰਦੀਆਂ ਸੀ, ਹੈਂ ਤਿੱਤਰ ਰਹਿੰਦੇ ਸੀ ਇੱਥੇ ਇਹਨਾਂ ਰੁੱਖਾਂ 'ਤੇ। ਬਹੁਤ ਹਰਿਆ ਭਰਿਆ ਮਤਲਬ ਕਿ ਦਰਖਤ ਸੀ ਇਹ ਸਾਰੇ। ਇਹ ਦਰਖਤ ਤੁਸੀਂ ਆਹ ਵੇਖ ਸਕਦੇ ਹੋ, ਆਹ ਵੇਖ ਲਓ ਇਸ ਤਰ੍ਹਾਂ ਹਰਿਆ ਸੀ। ਇੱਧਰ ਵੀ ਹਵਾ, ਇੱਧਰ ਵੀ ਮੱਚਿਆ ਥੋੜ੍ਹਾ ਜਿਹਾ, ਪਰ ਅੱਗ ਨੇ ਬਾਅਦ ਵਿੱਚ ਕਾਬੂ ਕਾਬੂ ਪਾ ਲਿਆ। ਆਹ ਵੇਖੋ ਹਰਿਆ ਇਸੇ ਤਰ੍ਹਾਂ ਹਰਿਆ ਸੀ। ਆਹ ਵੇਖ ਲਓ ਇਸ ਤਰ੍ਹਾਂ ਹੀ ਇਹ ਰੁੱਖ ਜਿਸ ਤਰ੍ਹਾਂ ਸਾਹਮਣੇ ਹਰਿਆ ਤੁਸੀਂ ਵੇਖ ਰਹੇ ਹੋ ਨਾ, ਇੱਦਾਂ ਹੀ ਉਹ ਹੀ ਸਾਹਮਣੇ ਜਿਹੜਾ ਮੱਚਿਆ ਪਿਆ ਵਾ, ਐ ਮੱਚ ਕੇ ਤੇ ਸੜ ਕੇ ਸਵਾਹ ਹੋ ਗਿਆ। ਉਹ ਵੀ ਚਾਰ ਚੁਫੇਰੇ, ਟਾਹਲੀ ਵੀ ਸਾਰੀ ਮੱਚ ਗਈ, ਹੈਂ ਸਾਰੇ ਰੁੱਖ ਮੱਚ ਗਏ। ਕਿਉਂ ਪਤਾ ਨਹੀਂ ਕਿਉਂ ਇੱਦਾਂ ਹੋ ਰਿਹਾ ਵਾ। ਜਿਹੜੇ ਵੀਰ ਅੱਗ ਲਾ ਰਹੇ ਆ ਚਾਰ ਚੁਫੇਰੇ, ਆਪਦੀ ਅੱਗ ਨੂੰ ਕੰਟਰੋਲ ਦੇ ਵਿੱਚ ਨਹੀਂ ਕਰਦੇ, ਇਸ ਤਰ੍ਹਾਂ ਬੁਰੇ ਹਾਲਾਤ ਹੁੰਦੇ ਆ। ਤੇ ਇਹ ਫਿਰ ਤੁਹਾਨੂੰ ਪਤਾ ਬਰਬਾਦੀ ਦੀ ਨਿਸ਼ਾਨੀ ਆ, ਜਦੋਂ ਹਵਾ ਆਕਸੀਜਨ ਆਪਾਂ ਨੂੰ ਮਿਲੀ ਨਾ ਤੇ ਆਪਾਂ ਬਿਮਾਰ ਹੀ ਹੋਣਾ। ਉਹੀ ਹਿਸਾਬ ਆ, ਰੁੱਖਾਂ ਸਿਰ 'ਤੇ ਆਪਾਂ ਵਾਂ, ਤੁਹਾਨੂੰ ਸਾਰਾ ਪਤਾ ਹੀ ਆ। ਤੇ ਬਾਕੀ ਤੁਹਾਨੂੰ ਇਸ ਤੋਂ ਅੱਗੇ ਇਸ ਤੋਂ ਅੱਗੇ ਤੁਹਾਨੂੰ ਵਿਖਾਉਣਾ ਪਿੱਪਲ, ਚਾਲੀ ਫੁੱਟ ਉੱਚਾ ਪਿੱਪਲ, ਜਿਹੜੇ ਮਤਲਬ ਕਿ ਜਿੱਥੇ ਸੋਚ ਨਹੀਂ ਸਕਦੇ ਵੀ ਇੰਨੀ ਉੱਚੀ ਅੱਗ ਆ ਜਾ ਸਕਦੀ ਕਿ ਨਹੀਂ ਜਾ ਸਕਦੀ, ਤੁਹਾਨੂੰ ਉਹ ਵਿਖਾਉਣਾ। ਆ ਜਾਓ। ਆਹ ਵੇਖੋ ਪਿੱਪਲ, ਚਾਲੀ ਫੁੱਟ ਘੱਟੋ ਘੱਟੋ ਘੱਟ ਚਾਲੀ ਫੁੱਟ ਉੱਚਾ ਪਿੱਪਲ ਆ, ਵੇਖੋ ਕਿੱਥੋਂ ਤੱਕ ਮੱਚਿਆ। ਪੱਤੇ ਤੁਸੀਂ ਵੇਖਦੇ ਸੜ, ਇੰਨੀ ਅੱਗ ਤਾਂ ਚੜ੍ਹ ਗਈ, ਉੱਪਰ ਤੱਕ ਅੱਗ ਚੜ੍ਹ ਗਈ ਤਾਂ। ਤੇ ਆਹ ਵੇਖ ਲਓ ਕਿੰਨਾ ਉੱਚਾ ਪਿੱਪਲ ਆ ਤੇ ਕਿੰਨੇ ਜ਼ੋਰਾਂ ਦੇ ਨਾਲ ਇਹ ਮੱਚਿਆ, ਵੇਖੋ ਤਬਾਹ ਹੋ ਗਿਆ ਹੈ। ਅੱਗ ਨੇ ਮੈਨੂੰ ਬਰਬਾਦ ਕਰਤਾ ਸਾਰਾ, ਖਤਮ ਹੋ ਗਈ ਕਹਾਣੀ। ਇੰਨੇ ਜ਼ੋਰਾਂ 'ਚ ਅੱਗ ਪਈ। ਆਹ ਥੱਲੇ ਸਾਰਾ ਬਾਲਣ ਪਿਆ ਸੀ, ਇਹਦੇ ਨਾਲ ਅੱਗ ਤਾਂ ਉੱਪਰ ਤੱਕ ਚੜ੍ਹ ਗਈ ਤੇ ਵੇਖ ਲਓ ਕਿੰਨੇ ਬੁਰੇ ਹਾਲਾਤ ਹੋ ਗਏ, ਸਾਰਾ ਬਾਲਣ ਪਿਆ ਸੀ। ਤੇ ਆਹ ਜਿਹੜਾ ਰੁੱਖ ਆ ਸਾਹਮਣੇ ਵਣ, ਇਹਨੂੰ ਥੋੜ੍ਹੀ ਜਿਹੀ ਅੱਗ ਪਈ ਆ। ਬਾਕੀ ਆਹ ਵੇਖ ਲਓ ਹਰਿਆ ਭਰਿਆ, ਐ ਹਰਿਆ ਫੁੱਟ ਰਿਹਾ, ਇਸੇ ਤਰ੍ਹਾਂ ਹੀ ਉਹ ਫੁੱਟ ਰਿਹਾ ਸੀ ਜਿਹੜਾ ਮੱਚਿਆ ਹੋਇਆ ਵਾ। ਹਰਿਆ ਪੂਰੀ ਠੰਡੀ ਹਵਾ, ਗਰਮੀਆਂ ਦੇ ਵਿੱਚ ਇੱਥੇ ਆਣ ਕੇ ਬਹੀਦਾ ਸੀ ਨਾ ਤਾਂ ਐਂ ਲੱਗਦਾ ਸੀ ਵੀ ਜਿਵੇਂ ਏਸੀ ਦੇ ਵਿੱਚ ਬੈਠੇ ਆ। ਇੰਨੀ ਸ਼ਾਨਦਾਰ ਮਤਲਬ ਕਿ ਠੰਡਾ ਰੁੱਖ ਸੀ ਇਹ ਵਣ। ਬਹੁਤ ਪੁਰਾਣਾ ਰੁੱਖ ਆ, ਘੱਟੋ ਘੱਟ ਸੌ ਸਾਲ ਤੋਂ ਵੱਧ ਪੁਰਾਣਾ। ਮੁੱਢ ਵੇਖ ਲਓ ਉਹਦਾ ਕਿੱਡਾ ਵੱਡਾ ਵਾ। ਚਾਰ ਚੁਫੇਰੇ ਤੁਹਾਨੂੰ ਵਿਖਾ ਦਿੰਦੇ ਆ। ਬਹੁਤ ਹੀ ਪੁਰਾਣਾ ਰੁੱਖ ਵਾ ਇਹ ਵਣ, ਬਹੁਤ ਪੁਰਾਣਾ ਵਣ ਵਾ। ਵੇਖ ਲਓ ਹੁਣ ਹਰਿਆ ਫੁੱਟਣ ਡਿਆ ਸੀ, ਹੁਣ ਇਹਦੀ ਬਹਾਰ ਆਈ ਸੀ, ਫਟਾਰੇ ਦੀ ਬਹਾਰ ਆਈ। ਤੇ ਆਹ ਵੇਖ ਲਓ ਇਸੇ ਤਰ੍ਹਾਂ ਹੀ। ਚਲੋ ਇੱਥੇ ਅੱਗ ਦਾ ਬਚਾਅ ਰਿਹਾ, ਇੱਥੇ ਅੱਗ ਨਹੀਂ ਆਈ ਤੇ ਬਚਾਅ ਰਹਿ ਗਿਆ ਇਹਦਾ। ਬਹੁਤ ਪੁਰਾਣਾ ਰੁੱਖ ਆ, ਬਹੁਤ ਜ਼ਿਆਦਾ। ਇਹਨਾਂ ਦੇ ਵਿੱਚ ਜਾਨਵਰ ਵੀ ਰਹਿੰਦੇ, ਛੋਟੇ ਛੋਟੇ ਪੰਛੀ ਰਹਿੰਦੇ ਇਹਨਾਂ ਦੇ ਵਿੱਚ, ਆ ਖੁੱਡਿਆਂ ਦੇ ਵਿੱਚ।
ਸਾਰੇ ਨਿੱਕੇ ਨਿੱਕੇ ਜਾਨਵਰ, ਛੋਟੇ ਛੋਟੇ ਜਾਨਵਰ ਰਹਿੰਦੇ ਆ, ਤੋਤੇ ਹੋ ਗਏ, ਜਿਸ ਤਰ੍ਹਾਂ ਤਿੱਤਰ ਹੋ ਗਏ, ਛੋਟੇ ਛੋਟੇ ਜਾਨਵਰ ਇਹਨਾਂ ਦੇ ਵਿੱਚ ਰਹਿੰਦੇ ਸੀ। ਉਹਨਾਂ ਦੇ ਉਹਦੇ ਵਿੱਚ ਵੀ ਰਹਿੰਦੇ ਸੀ, ਜੋ ਮੱਚ ਗਿਆ ਉਹਦੇ ਵਿੱਚ ਜਾਨਵਰ ਸੀ, ਛੋਟੇ ਛੋਟੇ ਬੱਚੇ ਸੀ ਉਹਨਾਂ ਵਿੱਚ, ਛੋਟੇ ਛੋਟੇ ਜੀਵ ਜੰਤੂ ਬੱਚੇ ਸੀ, ਉਹ ਸਾਰੇ ਮੱਚ ਗਏ, ਖਤਮ ਹੋ ਗਏ। ਤੇ ਆਹ ਵੇਖ ਲਓ, ਪਤਾ ਨਹੀਂ ਕਿਹੜੇ ਪਾਸਿਓਂ ਅੱਗ ਆਈ ਤੇ ਆਣ ਕੇ ਸਾਰਾ ਮਤਲਬ ਕਿ ਮਚਾ ਕੇ ਚਲੇ ਗਈ। ਤੇ ਆਹ ਦੇਖ ਲਓ ਤੁਸੀਂ ਕਿੰਨੇ ਸੋਹਣੇ, ਕਿੰਨੇ ਹਰੇ ਰੁੱਖ ਆ, ਤੇ ਪਿੱਪਲ ਤੁਹਾਨੂੰ ਵਿਖਾ ਹੀ ਦਿੱਤਾ ਵਾ, ਮਤਲਬ ਕਿ ਕਿੰਨਾ ਮਤਲਬ ਕਿ ਪੁਰਾਣਾ ਵਾ। ਤੇ ਵੇਖ ਲਓ ਕਿੱਥੋਂ ਤੱਕ ਅੱਗ ਚਲੇਗੀ, ਉੱਪਰ ਤੱਕ ਚਾਲੀ ਫੁੱਟ ਉੱਚੀ ਅੱਗ ਚਲੇਗੀ ਆ। ਪਤਾ ਨਹੀਂ ਕਿਹੜੀ ਸਾਈਡ ਤੋਂ ਅੱਗ ਆਈ, ਗਾਂਹ ਦੀ ਗਾਂਹ ਲੱਗਦੀ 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 ਗਾਂਹ ਦੀ ਗਾਂਹ ਲੱਗ ਗਈ। ਹਾਂ, ਸਾਰੇ ਖੇਤ ਵੀ ਨਾਲ ਮੱਚ ਗਏ। ਨਹੀਂ ਤੇ ਇਸ ਵਾਰ ਸੋਚਿਆ ਵੀ ਯਾਰ ਕਿ ਇੱਦਾਂ ਹੀ ਵਾਹ ਕੇ ਮਤਲਬ ਕਿ ਵਿੱਚ ਹੀ ਵਾਹਾਂਗੇ ਇਹਨਾਂ ਨੂੰ, ਪਰ ਆਹ ਹਾਲਾਤ ਵੇਖ ਲਓ ਤੇ ਕੀ ਹੋਣ ਡਿਆ ਪੰਜਾਬ ਦੇ ਵਿੱਚ। ਆਪਾਂ ਪੰਜਾਬੀਓ ਥੋੜ੍ਹਾ ਸੋਚੀਏ, ਮਤਲਬ ਕਿ ਕੰਟਰੋਲ ਰੱਖੀਏ ਇਹਨਾਂ ਚੀਜ਼ਾਂ 'ਤੇ, ਜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਚਣਾ ਵਾ ਤੇ ਜੇ ਮਤਲਬ ਕਿ ਆਪਾਂ ਬਚਾਅ ਕਰਨਾ ਵਾ ਤੇ ਅੱਗ ਨਾ ਲਾਇਆ ਕਰੀਏ। ਆਪਣੀ ਤਾਂ ਕੋਸ਼ਿਸ਼ ਇਹ ਹੁੰਦੀ ਅੱਗ ਨਾ ਲਾਈ, ਆਪਾਂ ਲਾਈ ਦੀ ਵੀ ਨਹੀਂ ਗੀ, ਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਇੱਦਾਂ ਚਾਰ ਚੁਫੇਰੇ ਜਦੋਂ ਅੱਗ ਲੱਗ ਜਾਂਦੀ ਆ ਜਾਂਦੀ ਆ। ਵੱਟਾਂ ਦੇ ਅੱਜ ਕੱਲ੍ਹ ਘਾਹ ਸੁੱਕਾ ਸੁੱਕਾ ਹੁੰਦਾ, ਨਾਲ ਲੱਗ ਕੇ ਤਾਂ ਚੜ੍ਹ ਕੇ, ਜਿਸ ਤਰ੍ਹਾਂ ਸਾਹਮਣੇ ਤੁਸੀਂ ਵੇਖ ਰਹੇ ਹੋ ਘਾਹ ਸੁੱਕਾ ਤੇ ਗਾਂਹ ਅੱਗ ਆਣ ਕੇ ਤਾਂ ਚੜ੍ਹ ਕੇ ਗਾਂਹ ਦੀਆਂ ਅੱਗੇ ਤੋਂ ਅੱਗੇ ਤੁਰੀ ਜਾਂਦੀ, ਫਿਰ ਬੁਝਾਉਣ ਵਾਲਾ ਕੋਈ ਨਹੀਂ ਵਾਲੀ ਵਾਰਸ ਹੁੰਦਾ। ਤੇ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ, ਇਹ ਰੁੱਖ ਬਚਣਗੇ ਤੇ ਆਪਾਂ ਆਪਦਾ ਸਾਹ ਲੈ ਸਕਦੇ ਹਾਂ, ਆਪਾਂ ਬਚ ਸਕਦੇ ਹਾਂ। ਵੇਖ ਲਓ ਤੁਸੀਂ ਕਿੰਨੇ ਮਾੜੇ ਹਾਲਾਤ ਆ, ਮੁੱਢ ਹੀ ਸੜ ਗਏ ਇਹਨਾਂ ਦੇ। ਤੇ ਤੁਹਾਨੂੰ ਰੁੱਖ ਪਹਿਲਾਂ ਵਿਖਾਏ, ਉਹਦੇ ਮੁੱਢ ਹੀ ਖਤਮ ਹੋ ਗਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਗਰੁੱਪਾਂ ਦੇ ਵਿੱਚ ਸੁੱਟੋ, ਵੱਧ ਤੋਂ ਵੱਧ ਪਤਾ ਲੱਗੇ ਲੋਕਾਂ ਨੂੰ ਵੀ ਹਾਲਾਤ ਕਿੱਡੇ ਮਾੜੇ, ਕੋਈ ਸੇਧ ਮਿਲੇ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।